ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਰਿਆਂ ਦਾ ਤੁਹਾਡੇ ਆਪਣੇ ਚੈਨਲ Cooking of punjab ਤੇ ਸਵਾਗਤ ਹਾਂ। ਉਮੀਦ ਕਰਦੀ ਹਾਂ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਅਸੀਂ ਤੁਹਾਡੇ ਨਾਲ ਘਰ ਵਿੱਚ ਗਰਮਾ ਗਰਮ ਝੱਗਦਾਰ ਕੌਫੀ ਦੀ ਰੈਸਪੀ ਬਣਾ ਕੇ ਸ਼ੇਅਰ ਕਰਾਂਗੇ। ਇਹ ਕੌਫੀ ਮੈਂ ਬਿਨਾਂ ਕਿਸੇ ਮਸ਼ੀਨ ਤੋਂ ਘਰ ਵਿੱਚ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਆਜੋ ਫਿਰ ਕੌਫੀ ਬਣਾਉਣ ਦੀ ਰੈਸਪੀ ਸ਼ੁਰੂ ਕਰਦੇ ਹਾਂ। ਇੱਧਰ ਕੌਫੀ ਬਣਾਉਣ ਲਈ ਮੈਂ ਸਾਰੇ ਇੰਗਰੀਡੀਅੰਟਸ ਲੈ ਲਏ ਸੀ। ਮੈਂ ਚੀਨੀ ਲੈ ਲਈ ਸੀ। ਚੀਨੀ ਜਿੰਨੀ ਜ਼ਰੂਰਤ ਹੋਵੇਗੀ ਉਸ ਦੇ ਹਿਸਾਬ ਨਾਲ ਮੈਂ ਵਰਤ ਲਵਾਂਗੀ। ਦੋ ਚਮਚ ਮੈਂ ਕੌਫੀ ਪਾਊਡਰ ਦੇ ਲੈ ਲਏ ਸੀ। ਤੁਸੀਂ ਜਿਹੜੇ ਮਰਜ਼ੀ ਕੰਪਨੀ ਦੀ ਕੌਫੀ ਲੈ ਸਕਦੇ ਹੋ। ਮੈਂ ਇਸ ਚਮਚ ਨਾਲ ਕੌਫੀ ਦੇ ਦੋ ਚਮਚ ਲਏ ਨੇ, ਤੁਸੀਂ ਆਪਣੇ ਹਿਸਾਬ ਨਾਲ ਲੈ ਸਕਦੇ ਹੋ। ਇੱਧਰ ਮੇਰੇ ਕੋਲ ਅੱਧਾ ਕਿੱਲੋ ਦੁੱਧ ਹੈ, ਮੈਂ ਇੱਕ ਕੱਪ ਕੌਫੀ ਦਾ ਬਣਾਉਣਾ ਹੈ। ਹੁਣ ਮੈਂ ਗੈਸ 'ਤੇ ਪੈਨ ਰੱਖ ਦਿੱਤਾ ਸੀ, ਇਸ ਵਿੱਚ ਅੱਧਾ ਗਲਾਸ ਪਾਣੀ ਦਾ ਪਾ ਦਿੱਤਾ ਸੀ। ਪਾਣੀ ਨੂੰ ਚੰਗੀ ਤਰ੍ਹਾਂ ਰਿੱਝਦਾ ਗਰਮ ਕਰ ਲਵਾਂਗੇ। ਹੁਣ ਮੈਂ ਇੱਧਰ ਕੌਲੀ ਲੈ ਲਈ ਸੀ, ਇਸ ਵਿੱਚ ਤਿੰਨ ਚਮਚ ਚੀਨੀ ਦੇ ਪਾਵਾਂਗੇ। ਤੁਸੀਂ ਜਿੰਨੇ ਕੱਪ ਕੌਫੀ ਬਣਾਉਣੀ ਉਸ ਦੇ ਹਿਸਾਬ ਨਾਲ ਚੀਨੀ ਲੈ ਸਕਦੇ ਹੋ। ਮੈਂ ਇਸ ਵਿੱਚੋਂ ਇੱਕ ਕੱਪ ਕੌਫੀ ਦਾ ਬਣਾਉਣਾ, ਇਸ ਲਈ ਮੈਂ ਤਿੰਨ ਚਮਚ ਚੀਨੀ ਦੇ ਲਏ ਨੇ। ਮੈਨੂੰ ਥੋੜ੍ਹਾ ਜਿਹਾ ਮਿੱਠਾ ਜ਼ਿਆਦਾ ਹੀ ਕੌਫੀ 'ਚ ਪਸੰਦ ਹੈ। ਹੁਣ ਮੈਂ ਦੋ ਚਮਚ ਭਰ ਕੇ ਇਸ ਵਿੱਚ ਕੌਫੀ ਪਾਊਡਰ ਦੇ ਪਾ ਲਵਾਂਗੀ। ਕੌਫੀ ਪਾਊਡਰ ਮੈਂ ਪਹਿਲਾਂ ਨਾਪ ਕੇ ਰੱਖਿਆ ਹੋਇਆ ਸੀ, ਦੋ ਚਮਚ। ਹੁਣ ਚੰਗੀ ਤਰ੍ਹਾਂ ਕੌਫੀ ਪਾਊਡਰ ਅਤੇ ਚੀਨੀ ਨੂੰ ਮਿਲਾ ਲਵਾਂਗੇ। ਤੁਸੀਂ ਜਿਹੜੀ ਮਰਜ਼ੀ ਕੌਫੀ ਲੈ ਸਕਦੇ ਹੋ। ਹੁਣ ਚੰਗੀ ਤਰ੍ਹਾਂ ਮੈਂ ਕੌਫੀ ਅਤੇ ਚੀਨੀ ਨੂੰ ਮਿਲਾ ਲਿਆ। ਹੁਣ ਇਸ ਵਿੱਚ ਦੋ ਚਮਚ ਭਰ ਕੇ ਗਰਮ ਪਾਣੀ ਦੇ ਪਾਵਾਂਗੇ। ਪਾਣੀ ਪੂਰਾ ਰਿੱਝਦਾ ਗਰਮ ਹੋਣਾ ਚਾਹੀਦਾ ਹੈ। ਮੈਂ ਗੈਸ 'ਤੇ ਪੈਨ ਰੱਖਿਆ ਹੈ ਪਾਣੀ ਵਾਲਾ, ਗੈਸ ਦੀ ਫਲੇਮ ਮੈਂ ਲੋ ਕਰ ਦਿੱਤੀ ਸੀ। ਹੁਣ ਚੰਗੀ ਤਰ੍ਹਾਂ ਇਸ ਨੂੰ ਚਮਚ ਨਾਲ ਮਿਲਾ ਲਵਾਂਗੇ। ਇਸ ਨੂੰ ਉਦੋਂ ਤੱਕ ਮਿਲਾਉਣਾ ਹੈ ਜਦ ਤੱਕ ਕਿ ਚੀਨੀ ਆਪਣੀ ਚੰਗੀ ਤਰ੍ਹਾਂ ਮੈਲਟ ਨਹੀਂ ਹੋ ਜਾਂਦੀ। ਤੁਸੀਂ ਆਪਣੇ ਹੱਥ ਦੀ ਸਪੀਡ ਆਪਣੇ ਹਿਸਾਬ ਨਾਲ ਰੱਖ ਸਕਦੇ ਹੋ। ਇਸ ਨੂੰ ਚੰਗੀ ਤਰ੍ਹਾਂ ਮਿਲਾ ਲੈਣਾ ਹੈ ਕਿਉਂਕਿ ਪਾਣੀ ਹਲੇ ਥੋੜ੍ਹਾ ਜਿਹਾ ਗਰਮ ਹੀ ਹੈ। ਹੁਣ ਮੈਨੂੰ ਇੱਕ ਮਿੰਟ ਹੋ ਗਿਆ ਸੀ ਇਸ ਨੂੰ ਮਿਲਾਉਂਦੇ ਹੋਏ। ਇਸ ਦਾ ਕਲਰ ਵੀ ਥੋੜ੍ਹਾ ਥੋੜ੍ਹਾ ਚੇਂਜ ਹੋਣਾ ਸ਼ੁਰੂ ਹੋ ਗਿਆ, ਚੀਨੀ ਵੀ ਇਸ ਵਿੱਚ ਮੈਲਟ ਹੋਣ ਲੱਗ ਗਈ। ਹੁਣ ਇਸ ਵਿੱਚ ਮੈਂ ਇੱਕ ਚਮਚ ਭਰ ਕੇ ਪਾਣੀ ਦਾ ਹੋਰ ਪਾ ਦੇਵਾਂਗੀ। ਜਿਹੜੇ ਚਮਚ ਨਾਲ ਮੈਂ ਕੌਫੀ ਨਾਪੀ ਸੀ ਉਸੇ ਨਾਲ ਮੈਂ ਪਾਣੀ ਦਾ ਨਾਪ ਲਿਆ ਹੈ। ਹੁਣ ਚੰਗੀ ਤਰ੍ਹਾਂ ਇਸ ਨੂੰ ਮਿਲਾ ਲਵਾਂਗੇ। ਇਸ ਨੂੰ ਉਦੋਂ ਤੱਕ ਮਿਲਾਉਂਦੇ ਰਹਿਣਾ ਹੈ ਜਦ ਤੱਕ ਕਿ ਇਹ ਮੱਖਣ ਵਾਂਗ ਕਰੀਮੀ ਟੈਕਸਚਰ 'ਚ ਨਹੀਂ ਆ ਜਾਂਦੀ। ਹੁਣ ਮੈਨੂੰ ਦੋ ਤਿੰਨ ਮਿੰਟ ਹੋ ਗਏ ਸੀ, ਚੀਨੀ ਵੀ ਆਪਣੀ ਇਸ ਵਿੱਚ ਚੰਗੀ ਤਰ੍ਹਾਂ ਮੈਲਟ ਹੋ ਗਈ, ਇਸਦਾ ਕਲਰ ਵੀ ਚੇਂਜ ਹੋਣਾ ਸ਼ੁਰੂ ਹੋ ਗਿਆ। ਇਸ ਨੂੰ ਉਦੋਂ ਤੱਕ ਮਿਲਾਉਣਾ ਹੈ ਜਦ ਤੱਕ ਕਿ ਇਹ ਝੱਗਦਾਰ ਮੱਖਣ ਵਾਂਗ ਨਹੀਂ ਹੋ ਜਾਂਦੀ। ਤਕਰੀਬਨ ਇਸ ਨੂੰ ਮੈਨੂੰ ਮਿਲਾਉਂਦੇ ਹੋਏ ਨੂੰ ਚਾਰ ਤੋਂ ਪੰਜ ਮਿੰਟ ਹੋ ਗਏ ਸੀ। ਇਸ ਦਾ ਕਲਰ ਬਿਲਕੁਲ ਲਾਈਟ ਹੋ ਗਿਆ, ਕਰੀਮੀ ਟੈਕਸਚਰ 'ਚ ਆ ਗਈ। ਇਸ ਨੂੰ ਮੈਂ ਇੱਕ ਅੱਧੇ ਮਿੰਟ ਲਈ ਹੋਰ ਫੈਂਟ ਲਵਾਂਗੀ। ਇਸੇ ਤਰ੍ਹਾਂ ਇਸ ਨੂੰ ਪੂਰਾ ਝੱਗਦਾਰ ਕਰਨਾ ਹੈ।
ਹੁਣ ਮੈਨੂੰ ਤਕਰੀਬਨ ਪੰਜ ਮਿੰਟ ਹੋ ਗਏ ਸੀ ਫੈਂਟਦੇ ਨੂੰ। ਕੌਫੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ। ਤੁਸੀਂ ਇਸ ਨੂੰ ਕਿਸੇ ਏਅਰ ਟਾਈਟ ਡੱਬੀ ਵਿੱਚ ਪਾ ਕੇ ਰੱਖ ਸਕਦੇ ਹੋ ਜਾਂ ਤੁਹਾਡਾ ਮਨ ਕਰੇ ਤੁਸੀਂ ਕੌਫੀ ਬਣਾ ਸਕਦੇ ਹੋ। ਇੱਧਰ ਮੈਂ ਇੱਕ ਕੱਪ ਲੈ ਲਿਆ ਸੀ, ਤੁਸੀਂ ਕੋਈ ਵੀ ਕੱਪ ਲੈ ਸਕਦੇ ਹੋ। ਹੁਣ ਇਸ ਵਿੱਚ ਮੈਂ ਦੋ ਚਮਚ ਫੈਂਟੀ ਹੋਈ ਕੌਫੀ ਦੇ ਪਾ ਦੇਵਾਂਗੇ। ਪਹਿਲਾਂ ਮੈਂ ਦੋ ਚਮਚ ਪਾਇਆ, ਹੁਣ ਮੈਂ ਇਸ ਵਿੱਚ ਗਰਮਾ ਗਰਮ ਦੁੱਧ ਐਡ ਕਰ ਦੇਵਾਂਗੇ। ਦੁੱਧ ਨੂੰ ਧਾਰ ਬੰਨ੍ਹ ਕੇ ਉੱਪਰ ਦੀ ਪਾਵਾਂਗੇ, ਇਸ ਤਰ੍ਹਾਂ ਝੱਗ ਬਹੁਤ ਹੀ ਵਧੀਆ ਬਣਦੀ ਹੈ। ਹੁਣ ਇਸ ਨੂੰ ਚਮਚ ਨਾਲ ਮੈਂ ਪਹਿਲਾਂ ਚੰਗੀ ਤਰ੍ਹਾਂ ਮਿਲਾ ਲਵਾਂਗੀ। ਹਲੇ ਮੈਂ ਅੱਧਾ ਕੱਪ ਦੁੱਧ ਦਾ ਪਾਇਆ ਹੈ। ਪਹਿਲਾਂ ਇਸ ਨੂੰ ਮੈਂ ਚਮਚ ਨਾਲ ਮਿਲਾ ਦਿੱਤਾ। ਹੁਣ ਇਸ ਵਿੱਚ ਬਚਿਆ ਹੋਇਆ ਦੁੱਧ ਹੋਰ ਪਾ ਦੇਵਾਂਗੇ। ਧਾਰ ਵਾਂਗੂ ਉੱਪਰੋਂ ਦੁੱਧ ਪਾਉਣਾ ਹੈ, ਪੂਰਾ ਫੁੱਲ ਫੈਟ ਦੁੱਧ ਮੈਂ ਗਰਮ ਕਰਿਆ ਸੀ। ਹੁਣ ਇਸ ਵਿੱਚ ਇੱਕ ਚਮਚ ਕੌਫੀ ਦਾ ਹੋਰ ਪਾ ਦੇਵਾਂਗੇ। ਚੰਗੀ ਤਰ੍ਹਾਂ ਇਸ ਨੂੰ ਮਿਲਾ ਦੇਵਾਂਗੇ। ਤੁਸੀਂ ਆਪਣੇ ਹਿਸਾਬ ਨਾਲ ਇਸ ਵਿੱਚ ਕੌਫੀ ਐਡ ਕਰ ਸਕਦੇ ਹੋ। ਹੁਣ ਚੰਗੀ ਤਰ੍ਹਾਂ ਇਸ ਨੂੰ ਮਿਲਾ ਦੇਵਾਂਗੇ। ਕੌਫੀ ਆਪਣੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਹੈ, ਝੱਗਦਾਰ ਪੂਰੀ ਕੌਫੀ ਬਣ ਕੇ ਆਪਣੀ ਤਿਆਰ ਹੋਈ ਹੈ। ਤੁਸੀਂ ਮਿੱਠਾ ਇਸ ਵਿੱਚ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ। ਕੌਫੀ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਈ ਸੀ। ਤੁਸੀਂ ਵੀ ਗਰਮਾ ਗਰਮ ਕੌਫੀ ਇੰਜੋਏ ਕਰੋ। ਤੁਸੀਂ ਦੱਸਿਓ ਤੁਹਾਨੂੰ ਗਰਮ ਕੌਫੀ ਪਸੰਦ ਹੈ ਕਿ ਕੋਲਡ ਕੌਫੀ ਪਸੰਦ ਹੈ। ਬਹੁਤ ਹੀ ਵਧੀਆ ਕੌਫੀ ਆਪਣੀ ਬਣੀ ਹੈ। ਜੇਕਰ ਤੁਹਾਨੂੰ ਮੇਰੀ ਰੈਸਪੀ ਗਰਮਾ ਗਰਮ ਕੌਫੀ ਦੀ ਥੋੜ੍ਹੀ ਜਿਹੀ ਵਧੀਆ ਲੱਗੀ ਤਾਂ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ ਜੀ।